ਅੱਜ ਇਲੈਕਸ਼ਨਾਂ ਮਾਰ ਮਾਰ ਛਾਲਾਂ ਆ ਰਹੀਆਂ। ਸਾਡੇ ਗਰੀਬ ਹੀ ਆ, ਸੰਨ 47 ਤੋਂ ਲੈ ਕੇ ਅੱਜ ਤੱਕ ਜਿੰਨੀਆਂ ਸਰਕਾਰਾਂ ਬਣਾਉਂਦੇ ਰਹੇ, ਸਾਡੇ ਗਰੀਬ ਵਰਗ ਬਣਾਉਂਦੇ ਰਹੇ ਆ। ਪਰ ਅੱਜ ਐਡੀ ਵੱਡੀ ਘਟਨਾ ਜਿਹੜੀ ਵਾਪਰੀ ਆ, ਹਾਂ, ਕਿਸੇ ਤਗੜੇ ਬੰਦੇ ਹੁੰਦੀ, ਇੱਕ ਹੀ ਮਰਦਾ ਤੇ ਉਹਨਾਂ ਦੇ ਪਰਿਵਾਰਾਂ ਦੇ ਪਰਿਵਾਰ ਮਿਨਿਸਟਰਾਂ ਤੇ ਐਮਐਲਏ ਨੇ ਆਉਣੇ, ਪਰ ਇਹ ਗਰੀਬ ਪਰਿਵਾਰ ਦੇ ਵਿੱਚ ਜੇ ਚਾਰ ਜੀ ਐਕਸਪਾਇਰ ਹੋ ਗਏ ਆ ਤੇ ਅੱਜ ਤੱਕ ਇੱਥੇ ਕੋਈ ਐਮਐਲਏ, ਕੋਈ ਮਿਨਿਸਟਰ ਨਹੀਂ ਆਇਆ। ਸਾਡਾ ਸੋਹਲ ਸਾਹਿਬ ਜਿਨ੍ਹਾਂ ਨੇ ਗਰੀਬਾਂ ਲੋਕਾਂ ਨੇ ਬਣਾਇਆ ਉਹਨੂੰ, ਉਹਦਾ ਫਰਜ਼ ਬਣਦਾ ਸੀ ਸਭ ਤੋਂ ਪਹਿਲਾਂ ਇੱਥੇ ਆਉਣਾ। ਦੂਜੀ ਗੱਲ ਰਹਿ ਗਈ ਥਾਣੇ ਦੀ ਤੇ ਐਸਡੀਐਮ ਦੀ ਜਾਂ ਡੀਸੀ ਸਾਹਿਬ ਦੀ, ਉਹਨਾਂ ਦਾ ਵੀ ਫਰਜ਼ ਬਣਦਾ ਹੁੰਦਾ ਵਾ ਕਿ ਉਹ ਆਪਣਾ ਕੋਈ ਨਾ ਕੋਈ ਨੁਮਾਇੰਦਾ ਭੇਜ ਕੇ ਸਰਕਾਰੀ ਸਹੂਲਤ ਇਹਨਾਂ ਨੂੰ ਦਿੱਤੀ ਜਾਵੇ। ਮੈਂ ਹੁਣ ਵੀ ਤੁਹਾਡੇ ਅੱਗੇ ਬੇਨਤੀ ਕਰਦਾ ਕਿ ਐਸਡੀਐਮ ਦੇ ਦਫ਼ਤਰ ਜਾਂ ਡੀਸੀ ਸਾਹਿਬ ਨੂੰ ਕਹੋ ਕਿ ਜਾਂ ਭਗਵੰਤ ਮਾਨ ਨੂੰ ਕਹੋ ਕਿ ਇਹਨਾਂ ਗਰੀਬਾਂ ਨੂੰ ਇੰਨੀ ਜੋ ਹੋਣਾ ਸੀ ਉਹ ਤੇ ਗਿਆ ਹੋ, ਉਹ ਪਰਮਾਤਮਾ ਦੀ ਕੀਤੀ ਨੂੰ ਕੋਈ ਮੋੜ ਨਹੀਂ ਸਕਦਾ। ਪਰ ਅੱਜ ਜੇ ਇਹਨਾਂ ਨੂੰ ਸਰਕਾਰੀ ਸਹੂਲਤ ਕੋਈ ਮਿਲ ਜਾਵੇ ਤੇ ਆਪਣਾ ਰਾਤ ਦਿਨ ਕਰਕੇ ਆਪਣਾ ਫਰਜ਼ ਬਣਦਾ ਇਹਨਾਂ ਨੂੰ ਸਹੂਲਤ ਦਵਾਈਏ। ਰਹਿ ਗਈ ਗੱਲ ਇਹ, ਇਹ ਕੇਸ ਆ ਜਿਹੜਾ ਅੱਜ ਮਾਰਕੀਟ ਕਮੇਟੀ ਦਾ ਕੇਸ ਆ, ਇਹਨਾਂ ਨੇ ਲੈ ਕੇ ਆਧਾਰ ਕਾਰਡ ਸਭ ਕੁਝ ਲੈ ਕੇ ਇਹ ਹੁੰਦੀ ਆ, ਜਿਹੜਾ ਮਾਰਕੀਟ ਕਮੇਟੀ ਦਾ ਚੇਅਰਮੈਨ ਹੈ, ਡੀਸੀ ਕੋਲ ਰਿਕਮੈਂਡ ਕਰਵਾ ਕੇ ਤੇ ਮਾਰਕੀਟ ਕਮੇਟੀ ਕੋਲ ਕੁਝ ਨਾ ਕੁਝ ਇਹਨਾਂ ਨੂੰ ਐਟ ਅ ਟਾਈਮ ਤੇ ਸਹੂਲਤ ਦਵਾਈ ਜਾਵੇ। ਐਸਡੀਐਮ ਕੋਲ ਵੀ ਪਾਵਰ ਹੁੰਦੀ ਹੈ, ਡੀਸੀ ਕੋਲ ਵੀ ਪਾਵਰ ਹੁੰਦੀ ਹੈ। ਮੈਂ ਤੁਹਾਡੇ ਚਰਨਾਂ 'ਚ ਇਹ ਬੇਨਤੀ ਕਰਦਾ, ਤੁਸੀਂ ਮੀਡੀਆ ਵਾਲੇ ਜੇ, ਪ੍ਰੈਸ ਵਾਲੇ ਜੇ, ਜਿੱਥੋਂ ਤੱਕ ਮਰਜ਼ੀ ਤੁਸੀਂ ਪਹੁੰਚਾ ਸਕਦੇ ਜੋ, ਪਰ ਐਡੀ ਵੱਡੀ ਘਟਨਾ ਅੱਜ ਸਾਡੇ ਤਰਨਤਾਰਨ ਜ਼ਿਲ੍ਹੇ 'ਚ ਪਹਿਲੀ ਵਾਰ ਵਾਪਰੀ ਆ, ਪਰ ਵਾਪਰੀ ਕਿਹਨਾਂ ਨਾਲ? ਗਰੀਬਾਂ ਨਾਲ, ਜਿਨ੍ਹਾਂ ਦੇ ਪੱਲੇ ਹੀ ਕੱਖ ਨਹੀਂ ਆ। ਅੱਜ ਇੱਥੋਂ ਤੱਕ ਕਿ ਇਹਨਾਂ ਦੇ ਸੰਸਕਾਰ ਕਰਨ ਵਾਸਤੇ ਇਹਨਾਂ ਕੋਲ ਕੋਈ ਪੈਸਾ ਨਹੀਂ ਹੈ। ਮੈਂ ਤੁਹਾਡੇ ਅੱਗੇ ਬੇਨਤੀ ਕਰਦਾ, ਨਗਰ ਵਾਲਿਆਂ ਅੱਗੇ ਵੀ, ਜ਼ਿਲ੍ਹੇ ਵਾਲਿਆਂ ਅੱਗੇ ਵੀ, ਐਸਡੀਐਮ ਅੱਗੇ, ਤਹਿਸੀਲਦਾਰ ਸਾਹਿਬ ਗਾੜੀ, ਆਪਣੇ ਡੀਸੀ ਸਾਹਿਬ ਅੱਗੇ, ਕਿ ਇਹਨਾਂ ਲੋਕਾਂ ਦੀ ਕਿਸੇ, ਇਹਨਾਂ ਗਰੀਬਾਂ ਦੀ ਕਿਸੇ ਨਾ ਕਿਸੇ ਤਰੀਕੇ ਨਾਲ ਇਹਨਾਂ ਦੀ ਸਹਾਇਤਾ ਕੀਤੀ ਜਾਵੇ। ਪਿੰਡ ਵਾਲਿਆਂ ਨੂੰ ਵੀ ਬੇਨਤੀ ਕਰਦਾ ਕਿ ਜਿੰਨਾ ਵੀ ਹੋ ਸਕਦਾ ਹੈ ਪਿੰਡ ਦੇ ਨਗਰ ਦੇ ਲੋਕ ਇਹਨਾਂ ਨੂੰ ਇਕੱਠੇ ਹੋ ਕੇ ਤੇ ਇਹਨਾਂ ਦੀ ਮਦਦ ਕਰਨ।
ਮੇਰਾ ਨਾਮ ਸੁਰਿੰਦਰ ਸਿੰਘ ਜੀ।
ਤੇ ਬੇਟੇ ਦਾ ਨਾਮ ਕੀ?
ਬੇਟੇ ਦਾ ਹਰਜੰਤ ਸਿੰਘ ਜੀ, ਉਤਰਾ ਗਾਂਧੀ ਆਂਦੇ ਛੋਟਾ ਨਾਂ।
ਕਿੰਨੀ ਉਮਰ ਕਿੰਨੀ ਬੇਟੇ ਦੀ?
ਉਮਰ 19 ਸਾਲ ਜੀ।
ਪੜ੍ਹਦਾ ਹੈ?
ਹਾਂਜੀ, ਨਹੀਂ, ਪਲੱਸ 2 ਕੀਤੀ, ਦਰਜੀ ਦਾ ਕੰਮ ਕਰਦਾ ਹੈ।
ਅੱਛਾ ਜੀ। ਹਾਂਜੀ। ਤੇ ਕਿੱਦਾਂ ਜਿਹੜਾ ਐਕਸੀਡੈਂਟ ਹੋਇਆ ਫਿਰ ਇਹ ਕਿੱਥੇ ਜਾ ਕਿੱਥੇ ਰਹੇ ਸੀ?
ਇਹ ਨਾ ਸਰ ਜੀ, ਰਣ ਸਿੰਘ ਦੀ ਪਨੋਰੀ ਦੁਕਾਨ ਸੀ ਸਕੂਲ ਦੇ ਸਾਹਮਣੇ, ਉੱਥੇ ਕੰਮ ਕਰਦਾ, 2 ਮਹੀਨੇ ਹੋ ਗਏ ਲੱਗੇ ਨੂੰ। ਤੇ ਇਹ ਜਾਂਦਾ ਨਹੀਂ, ਮਤਲਬ ਗੱਡੀ 'ਚ ਬੈਠਾ ਬੈਠਾ ਉਤਰ ਗਿਆ, ਮੈਂ ਨਹੀਂ ਜਾਣਾ, ਮੇਰੇ ਉਸਤਾਦ ਨੇ ਗੁੱਸੇ ਹੋਣਾ, ਅਸੀਂ ਕੰਮ ਦੇਣਾ ਸਕੂਲ, ਕੱਪੜੇ ਦੇਣੇ ਕਿਸੇ ਨੂੰ, ਉਤਰ ਕਹਿੰਦਾ ਮੈਂ ਨਹੀਂ ਜਾਣਾ। ਦਰਜੀ ਦਾ ਕੰਮ ਕਰਦਾ ਇਹ। ਇਹਨੂੰ ਫੇਰ ਮੁੰਡੇ ਪਾ ਕਹਿੰਦੇ, ਨਹੀਂ ਆ ਜਾ, ਆਪਾਂ ਤਰਨਤਾਰਨ ਤੱਕ ਜਾਣਾ, ਤਰਨਤਾਰਨ ਤੱਕ ਹੋ ਕੇ ਤੇ ਆਪਾਂ ਆ ਜਾਣਾ।
ਚਲੋ ਹੋਣੀ ਲੈ ਗਈ ਧੱਕ ਕੇ, ਆਪਣੀ ਲੋ ਨਾ ਹੀ ਕਰਦਾ ਵੀ ਨਹੀਂ ਮੈਂ ਜਾਣਾ, ਪਰ ਜਦੋਂ ਹੋਣੀ ਚੜੀ ਹੋਵੇ ਸਿਰ ਨਹੀਂ, ਤੇ ਵਿਚਾਰਾ ਚੱਲਿਆ ਤਰਨ ਤਾਰਨ ਨੂੰ ਕਰਦੇ ਕਰਦੇ ਕੋਈ ਗਾਂਹ ਮੁੰਡੇ ਦਾ ਰਿਸ਼ਤੇਦਾਰ ਸੀ, ਉਹਨੇ ਕਿਤੇ ਬਾਹਰ ਜਾਣਾ ਸੀ, ਉਹ ਆਂਦਾ ਚਲ ਆਜੋ ਗੋਇੰਦਵਾਲ ਮੱਥਾ ਟੇਕ ਆਉਂਦੇ। ਮੈਂ ਤੇ ਰੈਸ਼ੀਆਣੇ ਦੇ ਲਾਗੇ ਜਾ ਕੇ ਪਤਾ ਨੀ ਉੱਥੇ ਕਿਤੇ ਪਪੂਲਰਾਂ ਲੱਗ ਗਿਆ ਐਕਸੀਡੈਂਟ। ਰੁੱਖ ਦੇ ਚ ਵੱਡੀ ਗੱਡੀ, ਰੁੱਖ ਪੁੱਟ ਕੇ ਛੱਤ ਤੇ ਡਿੱਗ ਪਿਆ, ਗੱਡੀ ਦੇ ਜਾ ਕੇ ਖੜੀ ਟਰਾਂਸਫਾਰਮ ਦੇ ਵਿੱਚ ਵੱਜੀ ਹੈ।
ਤੇ ਇਹ ਪਰਿਵਾਰ 'ਚ ਫਿਰ ਕਿੱਦਾਂ ਹੈ? ਕਿੰਨੇ ਭਰਾ ਭਰਾ ਜੀ?
ਇਹ ਪਰਿਵਾਰ ਦੇ ਤਿੰਨ ਭਰਾ ਜੀ, ਇਹ ਮੇਰਾ ਇੱਕ ਵੱਡਾ ਬੇਟਾ, ਇਹ ਮੇਰਾ ਵਿਚਕਾਰਲਾ ਵਾ, ਇੱਕ ਮੇਰਾ ਛੋਟਾ ਵਾ।
ਅੱਛਾ ਜੀ।
ਤਿੰਨੇ ਬੇਟੇ ਆ, ਗੁੱਡੀ ਨਹੀਂ ਕੋਈ।
ਅੱਛਾ ਜੀ।
ਨਹੀਂ ਜੀ, ਵੱਡਾ ਬੇਟਾ ਵਿਆਹਿਆ ਸੀ,
ਨਹੀਂ, ਇਹ ਨਹੀਂ ਵਿਆਹ ਜੋ 19 ਸਾਲ।
ਵੱਡਾ ਬੇਟਾ ਵਿਆਹ ਹੈ।
ਇਹ ਨਹੀਂ ਵਿਆਹਿਆ।
ਕੋਈ ਆਇਆ, ਕੋਈ ਪ੍ਰਸ਼ਾਸਨ ਅਧਿਕਾਰੀ, ਕੋਈ ਦੁੱਖ ਜ਼ਾਹਰ ਕਰਨ ਕੋਈ ਆਇਆ?
ਨਹੀਂ ਜੀ, ਕੋਈ ਨਹੀਂ ਆਇਆ। ਸਰ ਜੀ ਆਉਣਾ, ਗੱਭਰੂ ਪੁੱਤ ਤੋਰ ਲਿਆ ਵਾ, ਕਿੰਨੇ ਆਉਣਾ ਤੇ ਕਿੰਨੇ ਜਾਣਾ। ਲੱਕ ਸਾਡਾ ਟੁੱਟ ਗਿਆ ਦੋਵਾਂ ਜੀਆਂ ਦਾ। ਕਮਾਈ ਕਰ ਕਰਕੇ ਅਸੀਂ ਬੱਚੇ ਪੜ੍ਹਾਏ ਆ, ਕਮਾਈ ਕਰ ਕਰਕੇ ਅਸੀਂ ਆਪਣਾ ਘਰ ਦਾ ਰੁਜ਼ਗਾਰ ਚਲਾਇਆ, ਪ੍ਰਸ਼ਾਦਾ ਪਾਣੀ ਚਲੋ ਮਾਰ
ਵੀ ਪੜ੍ਹਾਈ ਕਰਦਿਆਂ ਕਰਦਿਆਂ ਟੌਪ ਦਾ ਦਰਜੀ ਬਣ ਗਿਆ।
ਨਾਲ ਪੜ੍ਹਾਈ ਵੀ ਕਰ ਗਿਆ, ਨਾਲ ਕੰਮ ਵੀ ਸਿੱਖ ਗਿਆ।
ਟੌਪ ਦਾ ਦਰਜੀ ਵੀ ਬਣ ਗਿਆ।
ਜਾਣੀ ਕਿ ਹੋਣਹਾਰ ਬੱਚਾ ਕਹਿ ਸਕਦੇ ਵੀ ਹੋਣਹਾਰ ਬੱਚਾ ਹੀ ਸਾਡਾ ਇਹ।
ਹਾਂਜੀ, ਕਿਤੇ ਲਾਮਾ ਨਹੀਂ ਬੱਚੇ ਦਾ ਆਉਂਦਾ, ਸਿੱਧਾ ਕੰਮ ਤੇ ਜਾਂਦਾ, ਇਸ ਕੰਮ ਤੇ ਘਰੇ।
ਤੇ ਜਿਹੜੇ ਜਿਹੜੇ ਦੂਜੇ ਬੱਚੇ ਸੀ ਉਹ ਫਿਰ ਪੰਡੋਰੀ ਰਣ ਸਿੰਘ ਦੇ ਸੀ?
ਉਹ ਪੰਡੋਰੀ ਰਣ ਸਿੰਘ ਦੇ।
ਅੱਛਾ, ਉਹਨਾਂ ਦੀ ਕਿੰਨੀ ਕੁ ਉਮਰ ਸੀ ਉਹਨਾਂ ਦੀ?
ਉਹਨਾਂ ਦੀ ਉਮਰ ਦਾ ਨਹੀਂ ਸਰ ਜੀ, ਉਹ ਵੀ ਹੌਲੀ ਉਮਰ ਦੇ, ਕੋਈ ਨਸ਼ਾ ਪੱਤਾ ਨਹੀਂ ਹੈਗਾ।
ਅੱਛਾ।
ਕੋਈ ਨਸ਼ਾ ਪਤਾ ਇਹਨਾਂ ਸਾਡੇ ਟੱਬਰ ਦੇ ਵਿੱਚ ਕਿਸੇ ਨੂੰ ਨਸ਼ਾ ਨਹੀਂ ਹੈ।
ਸਾਰੇ ਯਾਰ ਦੋਸਤ ਸੀ?
ਯਾਰ ਦੋਸਤ ਹੀ।
ਇਹ ਮੰਦਭਾਗੀ ਘਟਨਾ ਹੋਈ ਹੈ, ਕਿਵੇਂ ਹੋਈ ਤੇ ਕੀ ਕਹਿਣਾ ਚਾਹੋਗੇ?
ਕਹਿਣਾ ਸਰਦਾਰ ਜੀ ਕੀ ਆ, ਬਹੁਤ ਜ਼ਿਆਦਾ ਮੰਦਭਾਗੀ ਕਹਿ ਸਕਦੇ ਹਾਂ ਜੀ ਵੀ ਇਹ ਬੱਚਾ ਸਾਡੇ ਹੱਥਾਂ 'ਚ ਹੀ ਪਲਿਆ ਸੀ। ਇਹ ਮੁੰਡੇ ਦੀ ਮਾਸੀ ਨਾ, ਇਹਦੇ ਦੋ ਭਰਾ ਉਹ ਸਾਡੇ ਜ਼ਿਮੀਂਦਾਰਾਂ ਵਾਲੇ ਇਲਾਕੇ 'ਚ ਉੱਥੇ ਰਹਿੰਦੇ ਆ, ਤੇ ਇੱਕ ਇਹ ਮੁੰਡੇ ਦੀ ਮਾਸੀ ਸਕੀ ਤੇ ਨਾਲ ਤਾਈ ਆ, ਤੇ ਇਹ ਉਹਦੇ ਕੋਈ ਜ਼ਿਆਦਾ ਰਿਹਾ ਤੇ ਉੱਥੇ ਸਾਡੇ ਬੂਹੇ ਗਾੜੀ ਪਲਿਆ। ਤੇ ਮਿਹਨਤੀ ਮੁੰਡਾ ਡਾ ਤੇ ਸਮਝੋ ਵੀ ਕਿਸੇ ਨਸ਼ੇ ਪੱਤੇ ਨੂੰ ਹੱਥ ਨਹੀਂ ਲਾਉਂਦੇ ਨੇ, ਤੇ ਅੱਜ ਕੱਲ੍ਹ ਤੁਹਾਨੂੰ ਪਤਾ ਸਮਾਂ ਕਿਹੋ ਜਿਹਾ। ਪਲੱਸ 2 ਕਰਦਿਆਂ, ਪੜ੍ਹਾਈ ਕਰਦਿਆਂ ਕਰਦਿਆਂ ਟੌਪ ਦਾ ਦਰਜੀ ਬਣ ਗਿਆ। ਸਕੂਲੋਂ ਆਣ ਕੇ ਦਰਜੀ ਕੋਲ ਕੰਮ ਸਿੱਖਣਾ 5-6 ਸਾਲ ਲਾ ਕੇ, ਤੇ ਹੁਣ ਇਕੱਲਾ ਦੁਕਾਨ ਸਾਂਭਣ ਦੇ ਕਾਬਲ ਹੋ ਗਿਆ ਹੈ।
ਕਿੱਦਾਂ ਪਰਿਵਾਰ ਦਾ ਕੋਈ ਰੁਜ਼ਗਾਰ ਵਗੈਰਾ ਕੀ ਹੈਗਾ?
ਰੁਜ਼ਗਾਰ ਭਾਜੀ ਦਿਹਾੜੀ ਡੱਪਾ ਹੀ ਆ ਵੀ ਮਿਹਨਤ ਹੀ ਕਰਦੇ। ਮਿਹਨਤ ਤੇ ਇੰਨੀ ਕਰ ਰਹੇ, ਜਦੋਂ ਝੋਨਾ ਵੱਢਣਾ ਹੁੰਦਾ ਸੀ ਨਾ, ਸਿਰਾਂ ਤੇ ਮੋਬਾਈਲ ਬੰਨ੍ਹ ਕੇ ਅੱਧੀ ਰਾਤ ਅੱਧੀ ਅੱਧੀ ਰਾਤ ਤੱਕ ਝੋਨਾ ਵੱਢਦੇ ਰਿਹਾ ਇਹ ਪਰਿਵਾਰ।
ਮਿਹਨਤੀ ਪਰਿਵਾਰ ਹੈ।
ਇੰਨਾ ਇੰਨਾ ਮਿਹਨਤੀ ਵੀ ਸਿਰਾਂ ਤੇ ਮੋਬਾਈਲ ਬੰਨ੍ਹ ਕੇ, ਮੋਬਾਈਲ ਦੀਆਂ ਲਾਈਟਾਂ ਜਗਾ ਕੇ ਨਾ, ਤੇ 10 10 11 11 ਵਜੇ ਤੱਕ ਹਨੇਰੇ ਵੀ ਇੰਨਾ ਇੰਨਾ ਕੰਮ ਕੀਤਾ।
ਇੱਕ ਨੌਜਵਾਨ ਦੀ ਮੌਤ ਹੋਈ, ਲੇਕਿਨ ਕੋਈ ਵੀ ਤੁਹਾਡੇ ਕੋਲ ਅਧਿਕਾਰੀ ਨਹੀਂ ਪਹੁੰਚਿਆ ਜਾਂ ਕੋਈ ਰਾਜਨੀਤਿਕ ਪਾਰਟੀ ਕੋਈ ਨਹੀਂ?
ਨਹੀਂ ਜੀ, ਅਜੇ ਤੱਕ ਕੋਈ ਨਹੀਂ। ਨਹੀਂ, ਕੋਈ ਪਾਰਟੀ ਨਹੀਂ ਪਹੁੰਚੀ। ਕਿੰਨੇ ਪਹੁੰਚਣਾ ਭਾਜੀ, ਕੌਣ ਕਿਸੇ ਦਾ ਬਣਦਾ।
ਚਾਹੀਦਾ ਹੀ ਸਰਕਾਰ ਨੂੰ ਥੋੜ੍ਹਾ ਦੁੱਖ ਜਾਏ।
ਚਾਹੀਦਾ ਤੇ ਹੈਗਾ ਵਾ, ਵੇਖੋ ਸ਼ਾਇਦ ਕੋਈ ਆ ਹੀ ਜਾਵੇ, ਕੁਝ ਕਿਹਾ ਨਹੀਂ ਜਾ ਸਕਦਾ।
ਜਿੱਦਾਂ ਦੇ ਹਾਲਾਤ ਹੈ, ਚਾਹੀਦਾ ਸਰਕਾਰ ਕੋਈ ਇਹਨਾਂ ਦੀ ਮਦਦ ਕਰੇ ਕੋਈ।
ਚਾਹੀਦਾ ਚਾਹੀਦਾ ਜੀ, ਵੇਖੋ ਕਮਾਊ ਪੁੱਤ ਵੀ ਪਹਿਲਾਂ ਦੇ ਕੰਮ ਸਿੱਖਿਆ ਸੀ ਉਦਾਂ ਹੀ, ਤੇ ਹੁਣ 15,000 ਆ, 2 ਮਹੀਨੇ ਹੋ ਗਏ 15,000 ਤਨਖਾਹ ਦੇ ਕੰਮ ਕਰਨ ਵਿੱਚ ਗਿਆ ਸੀ।
ਕੀ ਨਾਮ ਤੁਹਾਡਾ?
ਮੈਂ ਇਕਬਾਲ ਸਿੰਘ।
ਕਿਹੜਾ ਪਿੰਡ ਹੈ?
ਲੋਰੀ ਰਣ ਸਿੰਘ।
ਤੇ ਜਿਹੜੀ ਬੇਟੀ ਡੈਥ ਹੋਈ ਉਹਦਾ ਕੀ ਨਾਮ ਹੈ?
ਹਾਂਜੀ।
ਜਿਹੜੇ ਬੇਟੀ ਡੈਥ ਹੋਈ ਉਹਦਾ ਨਾਮ ਕੀ ਹੈ?
ਸਿਕੰਦਰ ਸਿੰਘ।
ਸਿਕੰਦਰ ਸਿੰਘ। ਕਿੰਨੀ ਕੁ ਉਮਰ ਸੀ?
ਹਾਂ ਬੇਟਾ, 26 ਸਾਲ ਦੀ ਉਮਰ ਹੋ ਗਈ।
ਤੇ ਕੰਮ ਕਾਰ ਕੀ ਕਰਦਾ ਸੀ?
ਕੰਮ ਦੁਕਾਨ ਤੇ ਸਰਜਰੀ ਕਰਦਾ ਇੱਕ ਜੀ, ਦੁਕਾਨ ਕਰੰਟ ਸਵੀਟ, ਹਾਂ ਸਵੀਟ ਦੁਕਾਨ ਤੇ
ਹਾਂਜੀ, ਦੁਕਾਨ ਤੇ ਕੰਮ ਕਰਦਾ। ਤੇ ਕੀ ਜਿਹੜਾ ਇਹ ਹਾਦਸਾ ਵਾਪਰਿਆ, ਇਹ ਮਤਲਬ ਕਿਸ ਤਰ੍ਹਾਂ ਕੀ ਲੱਗਦਾ ਤੁਹਾਨੂੰ?
ਇਹ ਤੇ ਰੱਬ ਹੀ ਜਾਣਦਾ। ਇੱਕ ਤਰ੍ਹਾਂ ਇੱਕ ਮੁੰਡੇ ਨੇ ਅੱਜ ਜਾਣਾ ਸੀ ਬਾਹਰ ਤੇ ਬੈਠਾ ਬੈਠਾ ਸਲਾਹ ਕਰ ਲਈ ਵੀ ਚੱਲ ਗੁਰਦੁਆਰੇ ਮੱਥਾ ਟੇਕ ਆਉਂਦੇ ਆ।
ਹਾਂਜੀ।
ਚਲੋ ਮੇਰੇ ਨਾਲ ਵੀ ਪੂਰੀ ਸਲਾਹ ਨਾ ਕੀਤੀ ਤੇ ਚਲੇ ਗਏ। ਚਲੋ ਅੱਜ ਜਾਣਾ ਸੀ ਇੱਕ ਨੇ ਮੁੰਡੇ ਨੇ ਬਾਹਰ, ਉਹ ਜੂੜੇ ਵਾਲਾ ਜਿਹੜਾ ਮੁੰਡਾ ਸੀ, ਉਹਨੇ ਬਾਹਰ ਜਾਣਾ ਸੀ।
ਇਹ ਪਰਿਵਾਰ 'ਚ ਕੌਣ ਕੌਣ ਹੈ?
ਹਾਂਜੀ।
ਪਰਿਵਾਰ 'ਚ ਕਿੰਨੇ ਜੀ ਤੁਹਾਡੇ?
ਹਾਂਜੀ।
ਬੇਟੇ ਤੁਹਾਡੇ ਕਿੰਨੇ ਤੁਹਾਡੇ?
ਬੇਟਾ ਦੋ, ਇੱਕ ਬਾਹਰ, ਇੱਕ ਬਾਹਰ ਬੇਟਾ ਸਾਡਾ।
ਹਾਂਜੀ, ਇੱਕ ਬਾਹਰ ਹੈ ਬੇਟਾ।
ਹਾਂਜੀ।
ਇਹ ਤੁਹਾਡੇ ਕੋਲ ਰਹਿੰਦਾ ਹੈ?
ਹਾਂਜੀ, ਇੱਕ ਨਹੀਂ, ਕੋਈ ਨਹੀਂ ਵਿਆਹ ਨਹੀਂ।
ਇਹ ਵਿਆਹ ਹੈ? ਕਿੱਦਾਂ ਦਾ ਪਰਿਵਾਰ ਦੇ ਖੇਤੀਬਾੜੀ ਕਿ ਜਾਂ ਹੀ ਮਿਹਨਤ
ਪਿਆਰ ਤੇ ਸਾਡਾ ਜੋ ਮੈਂ ਮਿਹਨਤ ਹੀ ਕਰਦੇ, ਦੁਕਾਨ ਤੇ ਕਰਦੇ।
ਜਿੱਦਾਂ ਕੱਲ੍ਹ ਦਾ ਹਾਦਸਾ ਹੋਇਆ, ਕੋਈ ਤੁਹਾਨੂੰ ਪ੍ਰਸ਼ਾਸਨਿਕ ਅਧਿਕਾਰੀ ਜਾਂ ਕੋਈ ਵਿਧਾਇਕ ਜਾਂ ਕੋਈ ਕੋਈ ਮਿਲਣ ਆਇਆ ਕੋਈ ਤੁਹਾਨੂੰ?
ਹੁਣ ਤਾਂ ਪਤਾ ਹੀ ਨਹੀਂ ਲੱਗਾ, ਹੁਣ ਤਾਂ ਸਮਝ ਨੀ ਲੱਗਣੀ ਕਿ। ਹਾਂਜੀ।
ਕੋਈ ਮਿਲਣ ਆਇਆ ਤੁਹਾਨੂੰ?
ਨਹੀਂ, ਨਹੀਂ,
ਕੀ ਮੰਗ ਕਰਦੇ ਜਿਸ ਤਰ੍ਹਾਂ ਇੱਕ ਜਵਾਨ ਮੁੰਡੇ ਡੈਥ ਹੋਈ ਹੈ, ਜਿਹਦਾ ਕਿ ਤੁਹਾਡਾ ਘਰ ਦਾ ਰੁਜ਼ਗਾਰ ਸੀ, ਬੱਚੇ ਸਿਰ
ਨਹੀਂ। ਉਹਦੇ ਸਿਰ ਤੇ ਅਸੀਂ ਤੇ ਚੱਲਣ ਡਿਆ, ਮੈਂ ਕਰ ਨਹੀਂ ਸਕਦਾ ਕੁਛ, ਉਹ ਹੀ ਕਰਦਾ ਸਾਰੀ ਦਿਹਾੜੀ ਕੰਮ।
ਦੋ ਬੱਚੇ ਤੇ ਇੱਕ ਬੱਚਾ ਤੇ ਇਹ ਬੇਟੀਆਂ ਵੀ ਬੇਟੀ ਹੈ।
ਹਾਂਜੀ, ਇੱਕ ਬੇਟੀ। ਹਾਂ, ਉਹ ਵੀ ਉਹ ਮੈਂ ਵਿਆਹੁਣ ਵਾਲਾ, ਉਹ ਵੀ 24-25 ਸਾਲ ਦੇ ਹੋ ਗਏ ਸਾਰੇ।
ਛੋਟੀ ਹੈ। ਇਹ ਪਰਿਵਾਰ ਵੱਡਾ ਹੀ ਕਿ ਛੋਟਾ?
ਇਹ ਵਿਚਕਾਰ।
ਵਿਚਕਾਰ ਹੈ।
ਹਾਂ, ਦੂਜੇ ਦੇ 28-29 ਸਾਲ ਹੋ ਗਏ ਨੇ, ਉਹਦੀ 26 ਸਾਲ, ਕੁੜੀ ਦੀ 22 23 ਸਾਲ, 23-24 ਸਾਲ ਹੋ ਗਏ ਕੁੜੀ ਦੀ।
ਜਿਹੜਾ ਇੱਕ ਮੁੰਡਾ ਬਾਹਰ ਜਾਣਾ ਹੈ, ਉਹ ਕਿੱਥੇ ਉਹਨੇ ਜਾਣਾ, ਬਾਹਰ ਜਾਣਾ ਹੈ?
ਉਹਨੇ ਦਿੱਲੀ ਜਾਣਾ ਕੰਮ, ਇਸ ਤਰ੍ਹਾਂ ਮੈਂ ਕਿ ਕੰਪਨੀ 'ਚ ਕਰਦਾ ਜ਼ਿਆਦਾ।
ਅੱਛਾ ਜੀ।
ਹਾਂ, ਕੰਪਨੀ ਨਾਲ ਜਾਂਦਾ ਸੀ ਗੱਲ ਤੇ।
ਤੇ ਇਹ ਜਿਹੜਾ ਹਾਦਸਾ ਵਾਪਰਿਆ, ਇਹ ਪਤਾ ਲੱਗਾ ਕੋਈ?
ਇਹਦਾ ਨਹੀਂ ਪਤਾ ਲੱਗਾ ਮੈਨੂੰ ਤੇ ਨਹੀਂ। ਅਸੀਂ ਉੱਥੋਂ ਤੱਕ ਪਹੁੰਚੇ ਨਹੀਂ, ਕੱਲ ਜਾਣ ਦੇ ਰਾਹ 'ਚ ਮੋੜ ਘੱਤਿਆ ਵੀ ਉਹ ਹਸਪਤਾਲ ਆ ਗਏ ਆ ਤੇ ਅਸੀਂ ਫੇਰ ਮੋੜ ਲਿਆ ਵੀ ਸ਼ਾਇਦ ਕੋਈ ਚੰਗੇ ਭਲੇ ਹੁਣ ਅਸੀਂ ਵੇਖਾਂਗੇ ਜਾ ਕੇ ਤਾਂ। ਉੱਥੋਂ ਫੇਰ ਅਸੀਂ ਆਏ ਗੱਡੀ ਤੱਕ ਤੇ ਉੱਥੋਂ ਤੱਕ ਤੇ ਪਹੁੰਚੇ ਨਹੀਂ ਅਸੀਂ ਕੱਲ।
ਚਾਰ ਬੱਚੇ ਇਸ ਪਿੰਡ ਦੇ?
ਹਾਂਜੀ, ਇੱਕ ਸਬਦੋਰੀ ਤੋਂ।
ਇੱਕ ਮੁੰਡੇ ਸੰਗੋ ਹੈ। ਜਿਹੜੀ ਚੌਥੇ ਦੀ ਇੱਕ ਜਾਂ ਕਹਿੰਦੇ ਉਹਦੀ ਜਿਹੜਾ ਉਹ ਜ਼ਖਮੀ ਹੈ, ਉਹਦਾ ਕੀ ਹਾਲ ਹੈ?
ਉਹ ਇੱਥੇ ਹੁਣੇ ਦੱਸ ਦਿੰਦੇ ਹਲੇ ਮਾੜਾ ਮੋਟਾ ਹਾਂ ਹਾਂ ਕਰਦਾ, ਜ਼ਿਆਦਾ ਨਹੀਂ ਬੋਲਦਾ।
ਹਾਲਤ ਗੰਭੀਰ ਉਹਦੀ ਵੀ।
ਕੰਮ ਮਾੜੇ ਮੋਟਾ ਹੀ, ਹਾਂ, ਅੱਖਾਂ ਹੀ ਦੱਸਦਾ ਵਾ।
ਕੋਈ ਮਾਲੀ ਮਦਦ ਚਾਹੀਦੀ ਸਰਕਾਰ ਨੂੰ, ਚਾਹੀਦੀ ਕੋਈ ਮਦਦ ਕਰਨੀ ਚਾਹੀਦੀ?
ਹੁਣ ਚਾਹੀਦਾ ਤੇ ਸਾਰੇ ਬੱਚੇ ਸਾਰੇ ਮਤਲਬ ਮਿਹਨਤ ਵਾਲੇ, ਦਿਹਾੜੀ ਵਾਲੇ, ਸਾਰੇ ਮਿਹਨਤੀ ਵਾਲੇ ਹੀ। ਕੋਈ ਜ਼ਮੀਨ ਬੰਨਾ ਕਿਸੇ ਦਾ ਨਹੀਂ ਕੁਛ ਵੀ ਹੈਗਾ ਤੇ ਇਹਨਾਂ ਨੂੰ ਚਾਹੀਦਾ ਤੇ ਹੈ ਹੀ ਆ ਸਾਰਿਆਂ ਨੂੰ ਸਰਕਾਰ ਨੂੰ ਕੁਛ ਕਰਨਾ ਤੇ ਜੋ ਕੁਛ ਹੋਣਾ ਸਾਡੇ ਕੋਲ ਤਾਂ ਕੀ ਹੋਣਾ ਵਾ, ਨਹੀਂ ਤਾਂ ਹੁਣ ਗੋਡੇ ਲੱਤਾਂ ਤੋਂ ਤੁਰਿਆ ਨਹੀਂ ਜਾਂਦਾ।
ਪੜ੍ਹਿਆ ਸੀ?
ਹਾਂਜੀ, 12 ਕੀਤੀ।
12 ਕੀਤੀ।
ਹੁਣ ਮੇਰਾ ਦੁਕਾਨ ਤੇ ਕੰਮ ਕਰਦਾ ਰਿਹਾ, ਚਲੋ ਸਾਨੂੰ ਆਂਹਦਾ ਤੁਸੀਂ ਨਾ ਕਰਿਆ ਕਰੋ, ਚਲ ਮੈਂ ਕਰ ਲਿਆ ਕਰੋ ਤੁਸੀਂ।
ਤੇ ਜਿਹੜਾ ਤੁਹਾਡੇ ਭਰਾ ਡੈਥ ਹੋਈ, ਉਹਦਾ ਨਾਮ ਕੀ?
ਉਹਦਾ ਨਾਂ ਜੁਗਰਾਜ।
ਕਿੰਨੀ ਕੁ ਉਮਰ ਹੈ ਉਹਦੀ?
ਉਹਦੀ ਕੋਈ ਨਹੀਂ 26 27 ਸਾਲ।
ਕੀ ਕੰਮ ਕੁਮ ਕਰਦਾ?
ਕਟਿੰਗ ਦਾ ਕੰਮ ਕਰਦਾ।
ਕਟਿੰਗ ਦਾ ਕੰਮ ਕਰਦਾ ਹੈ। ਪਰਿਵਾਰ ਚ?
ਪਰਿਵਾਰ 'ਚ ਅਸੀਂ ਚਾਰ ਭੈਣ ਭਰਾ ਹਾਂ।
ਅੱਛਾ ਜੀ।
ਤਿੰਨ ਵਿਆਹੇ ਅਸੀਂ ਤੇ ਉਹ ਕੁਆਰਾ ਹੈ।
ਅੱਛਾ। ਕਿਸ ਤਰ੍ਹਾਂ ਇੱਕ ਮਤਲਬ ਪਤਾ ਲੱਗਾ, ਕਿੱਥੇ ਜਾ ਰਹੇ ਸੀ ਪਤਾ ਲੱਗਾ?
ਭਾਜੀ ਦੱਸ ਕੇ ਨਹੀਂ ਇੱਥੋਂ, ਕਹਿੰਦਾ ਮੈਂ ਦੁਕਾਨ ਦਾ ਸਮਾਨ ਲੈਣ, ਦੁਕਾਨ ਦੀ ਤਿਆਰੀ ਕਰਾਉਣ ਡਿਆ ਸੀ। ਮੈਂ ਏਸੀ ਲੈਣ ਚੱਲਿਆ, ਆਹ ਕੁਛ ਲੈਣ ਚੱਲਿਆ ਵਾਂ। ਘਰੇ ਮੈਂ ਇੱਥੋਂ ਕਹਿ ਗਿਆ ਵੀ ਮੈਂ ਆਹ ਲੈਣ ਚੱਲਿਆ ਤੇ ਸਾਨੂੰ ਦੱਸ ਕੇ ਨਹੀਂ ਗਿਆ ਤੇ ਗਾੜੀ ਆਂਦੇ ਮੁੜ ਕੇ ਮੁੰਡਿਆਂ ਨਾਲ ਬਹਿ ਕੇ ਚੱਲ ਗਏ। ਵੀ ਕਟਿੰਗ ਦੀ।
ਕਾਹਦੀ ਦੁਕਾਨ ਕਾਹਦੀ? ਅੱਛਾ, ਉੱਥੇ ਹੀ?
ਇੱਥੇ ਆਵੇ ਬਣਾਉਣ ਡਏ, ਨਾਲ ਨਵੀਂ ਬਣਾਉਣ ਡਏ ਆ।
ਅੱਛਾ ਜੀ, ਨਵੀਂ ਬਣਾਉਂਦੇ ਆ।
ਆਹੋ, ਪਹਿਲੀ ਇੱਥੇ ਤੇ ਉਥੋਂ ਚੁੱਕ ਦੇਣ ਲੱਗੇ ਆ, ਕਿਰਾਏ ਤੇ ਸੀ, ਉਹਦੇ ਘਰੇ ਲਿਆਉਣ ਲੱਗੇ ਆ।
ਅੱਛਾ ਜੀ।
ਤੇ ਇਦਾਂ ਮੁੜ ਕੇ ਸਾਨੂੰ ਤਕਾਲੀ, ਮੈਂ ਤੇ ਕੰਮ ਤੇ ਗਿਆ, ਮੈਨੂੰ ਤੇ ਪਤਾ ਹੀ ਨਹੀਂ ਕਿਸੇ ਗੱਲ ਦਾ। ਜਦੋਂ ਪਤਾ ਲੱਗਾ ਤੇ ਅਸੀਂ ਉਹ ਅੰਕਲ ਇੱਕ ਨਾਲ ਜਿਨ੍ਹਾਂ ਦਾ ਮੁੰਡਾ ਇਦਾਂ, ਅਸੀਂ ਜਦੋਂ ਇਕੱਠੇ ਗਏ ਤੇ ਜਾਂਦਿਆਂ ਨੂੰ ਕੋਈ ਸਮਝ ਸੁਰ ਨਹੀਂ ਲੱਗਾ ਕੀ ਬਣਿਆ।
ਯਾਨੀ ਕਿ ਕਹਿ ਦੇ ਪਰਿਵਾਰ ਚ ਸਧਾਰਨ ਪਰਿਵਾਰ ਹੀ ਹੈ ਮਤਲਬ ਜੀ।
ਹਾਂਜੀ ਹਾਂਜੀ।
ਇਹ ਮੁੰਡਾ ਤੇ ਇੱਕ ਨੰਬਰ ਹੈ।
ਤੇ ਕਿਸ ਤਰ੍ਹਾਂ ਫਿਰ ਕੀ ਸਰਕਾਰ ਕੋਲ ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ, ਜਿਸ ਤਰ੍ਹਾਂ ਇੱਕ ਜਵਾਨ ਪੁੱਤ ਦੀ ਡੈਥ ਹੋਣੀ, ਭਰਾ ਦੀ ਡੈਥ ਹੋਣੀ ਤੇ ਪਰਿਵਾਰ ਚ ਕਮਾਉਣ ਵਾਲਾ ਵੀ ਹੈਗਾ ਸੀ, ਕੀ ਚਾਹੀਦਾ ਸਰਕਾਰ ਨੂੰ ਕੋਈ ਮਦਦ ਕਰਨੀ ਚਾਹੀਦੀ ਤੁਹਾਡੀ?
ਉਹ ਤੇ ਚਾਹੀਦੀ ਤੇ ਜ਼ਰੂਰ ਆ, ਪਰ ਅੱਗੇ ਉਹਨਾਂ ਦੀਆਂ ਮਰਜ਼ੀਆਂ।
ਤੇ ਕਿਸ ਤਰ੍ਹਾਂ ਫਿਰ ਹੁਣ ਜਿਹੜੀਆਂ ਡੈੱਡ ਬੋਡੀਆਂ ਪਈਆਂ ਉੱਥੇ ਫਿਰ ਉਹਦਾ ਸੰਸਕਾਰ ਕਰਨਾ ਵਾ?
ਸ਼ਿਸ਼ਕਾਰ ਜਦੋਂ ਦੇਣਗੇ ਉਦੋਂ ਕਰਾਂਗੇ।
ਗਏ ਉੱਥੇ ਹੋਈ ਗੱਲ ਪ੍ਰਸ਼ਾਸਨ ਨਾਲ ਕੋਈ ਉੱਥੇ ਕੋਈ?
ਗਏ ਉੱਥੋਂ ਗਏ, ਆਂਦੇ ਉਹਨਾਂ ਗੋਇੰਦਵਾਲ ਗਏ, ਸੱਦਿਆ ਥਾਣੇ, ਥਾਣੇ ਗਏ, ਉੱਥੇ ਆਂਦੇ ਇਨਕੁਆਰੀ ਕਰਨੀ, ਕੋਈ ਆਧਾਰ ਕਾਰਡ ਖੜਿਆ ਮੁੰਡੇ ਦਾ।